ਜਦੋਂ ਫਿਲਮ ਦੇ ਰਸ਼ਿਜ਼ ਦੇਖੇ, ਪਲੱਸ ਫਿਲਮ ਦੀ ਲੁੱਕ ਦੇਖੀ ਹੈ ਨਾ, ਤਾਂ ਬਹੁਤ ਇੱਕ ਪੋਜ਼ਿਟਿਵ ਵਾਈਬ ਆਈ ਸਾਰੀ ਟੀਮ ਨੂੰ ਹੀ, ਹੈ ਨਾ, ਕਿ ਜੋ ਅਸੀਂ ਚਾਹੁੰਦੇ ਸੀਗੇ, ਜੋ ਅਸੀਂ ਬਣਾਉਣਾ ਚਾਹੁੰਦੇ ਸੀ, ਉਹ ਅਸੀਂ ਕਾਮਯਾਬ ਹੋਏ ਆ, ਤੇ ਮਤਲਬ ਇੱਕ ਬਹੁਤ ਚੰਗੀ ਵਾਈਬ ਤੇ ਚੰਗੀ ਪੋਜ਼ਿਟਿਵ ਫੀਲ ਆ ਰਹੀ ਹੈ ਫਿਲਮ ਤੋਂ। ਸੋ ਬਾਕੀ ਤਾਂ ਲੋਕ ਦੱਸਣਗੇ ਜੀ ਜਦੋਂ ਛੱਬੀ ਤਰੀਕ ਨੂੰ ਸਿਨੇਮਾ ਘਰਾਂ ਦੇ ਵਿੱਚ ਦੇਖਣਗੇ।
ਕਿ ਇਹਦੇ ਵਿੱਚ ਇੱਕ ਰਿਲੀਜੀਅਸ ਗੱਲ ਆ, ਸਿਆਣੀ ਗੱਲ ਆ ਤੇ ਮਾਤਾ ਰਾਣੀ ਦੀ ਗੱਲ ਆ। ਇਹਦੇ ਨਾਲ ਨਾਲ ਇੱਕ ਬਹੁਤ ਹੀ ਜ਼ਿਆਦਾ ਸੋਹਣਾ ਸੋਸ਼ਲ ਮੁੱਦਾ ਆਪਾਂ ਚੱਕਿਆ ਹੋਇਆ, ਉਹ ਸਭ ਤੋਂ ਜ਼ਿਆਦਾ ਵਧੀਆ ਗੱਲ ਸੀ।
ਪੰਜਾਬੀ ਸਿਨੇਮੇ 'ਚ ਬਹੁਤ ਘੱਟ ਫਿਲਮਾਂ ਇਹੋ ਜਿਹੀਆਂ ਬਣਦੀਆਂ ਨੇ, ਕਿਉਂਕਿ ਹਰ ਇੱਕ ਨੂੰ ਐਂ ਲੱਗਦਾ ਕਿ ਕਮਰਸ਼ੀਅਲ ਐਂਗਲ ਤੋਂ ਸ਼ਾਇਦ ਉਸ ਤਰੀਕੇ ਨਾਲ ਨਾ ਕਰ ਪਾਈਏ, ਪਰ ਉਹਦੇ ਨਾਲ ਨਾਲ ਐਂਟਰਟੇਨਮੈਂਟ ਦੇ ਜ਼ਰੀਏ ਆਪਾਂ ਇੱਕ ਗੱਲ ਨੂੰ ਕਹਿ ਜਾਣਾ, ਉਹ ਵੀ ਇਸ ਸਿਨੇਮੇ ਦੇ ਹਿੱਸੇ ਹੀ ਹੈ।
ਬਿਲਕੁਲ ਬਿਲਕੁਲ।
ਸੋ ਇੱਕ ਵਧੀਆ ਕੋਸ਼ਿਸ਼ ਕੀਤੀ ਗਈ ਹੈ ਸਾਡੀ ਟੀਮ ਵੱਲੋਂ, ਸਾਡੇ ਵੱਲੋਂ ਵੀ। ਵੱਡੀ ਗੱਲ ਹੈ ਕਿ ਇਹ ਸਬਜੈਕਟ ਨੂੰ ਚੂਜ਼ ਕੀਤਾ ਗਿਆ।
ਫੈਮਿਲੀ Movie ਵੀ ਸੀ, ਕਿਤੇ ਨਾ ਕਿਤੇ ਸੈਂਟੀਮੈਂਟ ਸੈਂਟੀਮੈਂਟਸ ਵੀ ਹੈਗੇ ਸੀਗੇ, ਪਰ ਸੈੱਟ ਤੇ ਵੀ ਇਸੇ ਤਰੀਕੇ ਨਾਲ ਗਾਹ ਪੈਂਦਾ ਸੀਗਾ, ਹਾਸਾ ਮਖੌਲ ਹੁੰਦਾ ਹੀ ਰਹਿੰਦਾ ਸੀ ਪੂਰਾ।
ਉਹ ਬੈਠੇ ਨੇ ਉਸਤਾਦ ਜੀ, ਹਾਸੇ ਮਖੌਲ ਦੇ ਦ ਕਿੰਗ।
ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀ, ਮੱਟੂ ਜਿੱਥੇ ਹੋਵੇ ਉੱਥੇ ਸ਼ਰਾਰਤਾਂ ਨਾ ਹੋਣ ਤੇ ਗੱਲ ਹੀ ਨਹੀਂ ਬਣਦੀ।
ਹਾਂ ਬਾਈ, ਇਹ ਖਿਤਾਬ ਤੁਸੀਂ ਮੈਨੂੰ ਦੇ ਦਿੱਤਾ ਆ, ਬੜਾ ਅੱਛਾ ਲੱਗਾ।
ਤੁਸੀਂ ਲਿਆ ਆਪ।
ਤੁਹਾਡੇ ਫਾਦਰ ਸਾਹਿਬ ਕਹਿ ਲਓ ਵੀ Comady ਦੇ ਕਿੰਗ ਸੀ, ਲੋਕਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਰਹਿਣਗੇ ਉਹ। ਤੁਸੀਂ ਕਦੇ ਗਏ ਹੋ ਉਹਨਾਂ ਦੇ ਕੋਲ ਵੀ ਹਾਂ ਫਾਦਰ ਸਾਹਿਬ ਹੁਣ ਅੱਗੇ ਕੰਮ ਚਾਹੀਦਾ ਜਾਂ ਫਿਰ ਕੁਛ?
ਜੋ ਸਾਡਾ ਦਿਲ ਹੁੰਦਾ ਕਰਨ ਦਾ, ਉਹ ਇਹ ਹੁੰਦਾ ਵੀ ਅਸੀਂ ਆਪਣੇ ਪ੍ਰੋਜੈਕਟਸ ਵੱਧ ਤੋਂ ਵੱਧ ਕਰੀਏ, ਜਿੰਨੇ ਸਾਡੇ ਆਪਣੇ ਇਨ ਹਾਊਸ ਪ੍ਰੋਡਕਸ਼ਨ ਦੇ ਲਾ ਲਓ, ਜਾਂ ਇੱਕ ਅੱਗੇ ਹੁਣ ਅੱਗੇ ਮੇਰੀ ਨਵੰਬਰ 'ਚ ਫਿਲਮ ਆਉਣੀ ਆ, ਉਹਦਾ ਵੀ ਜਲਦੀ ਮੈਂ ਅਨਾਉਂਸ ਕਰੂੰਗਾ, ਉਹ ਸਾਡੀ ਇਨ ਹਾਊਸ ਪ੍ਰੋਡਕਸ਼ਨ ਆ। ਅਤੇ ਮਤਲਬ ਸਾਨੂੰ ਜ਼ਿਆਦਾਤਰ ਇਹ ਹੁੰਦਾ ਕਿ ਯਾਰ ਆਪਣੀ ਇਨ ਹਾਊਸ ਕਰੀਏ, ਜਿਹਦੇ 'ਚ ਤੁਸੀਂ ਆਪਣਾ ਕਰੈਕਟਰ ਆਪ ਕ੍ਰੀਏਟ ਕਰਕੇ ਜੋ ਤੁਸੀਂ ਕਰਨਾ ਚਾਹੁੰਦੇ ਹੋ ਤੁਸੀਂ ਉਹ ਦਿਖਾ ਸਕੋ। ਸੋ ਬਟ ਐਸ ਸੱਚ ਕਦੀ ਨਾ ਤਾਂ ਜੀ ਕਿਹਾ ਤੇ ਨਾ ਇਦਾਂ ਕਹਿਣ ਤੇ ਅੱਜ ਕੱਲ ਕੋਈ ਐਡਾ ਸਾਊ ਆ ਵੀ ਕਹਿ ਦਿੰਦਾ ਵੀ ਹਾਂ ਵੀ ਇਹਨੂੰ ਲੈ ਲਾ ਤੇ ਉਹ ਅਗਲਾ ਲੈ ਲੂਗਾ। ਸੋ ਇਹ ਤਾਂ ਕਹਿਣ ਦੀ ਵੀ ਗੱਲ ਹੁੰਦੀ ਆ, ਜਦੋਂ ਤੁਸੀਂ ਪ੍ਰੈਕਟੀਕਲੀ ਫੀਲਡ 'ਚ ਉਤਰਦੇ ਹੋ ਉਦੋਂ ਬਹੁਤ ਸਾਰੀਆਂ ਹਰਡਲਸ ਹੁੰਦੀਆਂ, ਬਹੁਤ ਸਾਰੇ ਸਟਰਗਲਸ ਹੁੰਦੇ ਨੇ। ਜੇ ਹੁਣ ਫਰਜ਼ ਕਰ ਲਓ ਮੈਨੂੰ ਉਦੋਂ ਹੀ ਦੋ ਹਜ਼ਾਰ ਬਾਰਾਂ ਦੇ ਵਿੱਚ ਹੀ ਮੈਨੂੰ ਲਾਂਚ ਮਿਲ ਜਾਂਦਾ, ਜਦੋਂ ਮੈਂ ਪਹਿਲੀ ਸਟੂਪਿਡ ਸੈਵਨ ਜਦੋਂ ਆਈ ਸੀ, ਜੇ ਮੈਨੂੰ ਉਦੋਂ ਹੀ ਲਾਂਚ ਮਿਲ ਜਾਂਦਾ ਵੱਡਾ, ਤੇ ਉਹਦਾ ਫਾਇਦਾ ਹੀ ਨਹੀਂ ਹੋਣਾ ਸੀ, ਨਾ ਮੇਰੇ ਮੋਢਿਆਂ ਨੇ ਭਾਰ ਝੱਲਣਾ ਸੀ ਉਸ ਚੀਜ਼ ਦਾ ਤੇ ਨਾ ਆਡੀਅੰਸ ਨੂੰ ਮਜ਼ਾ ਆਉਣਾ ਸੀ, ਉਹਦਾ ਕੋਈ ਫਾਇਦਾ ਹੀ ਨਹੀਂ ਸੀ। ਸੋ ਮੈਨੂੰ ਲੱਗਦਾ ਜਦੋਂ ਹੌਲੀ ਹੌਲੀ ਬੰਦਾ ਸਟੈਪ ਬਾਏ ਸਟੈਪ ਕਰਕੇ ਪੌੜੀ ਚੜ੍ਹਦਾ ਆ, ਉਹ ਆਪ ਵੀ ਆਪਣੇ ਆਪ ਨੂੰ ਤਰਾਸ਼ਦਾ ਆ ਤੇ ਲੋਕਾਂ ਦਾ ਵੀ ਉਹਦੇ 'ਚ ਕੌਨਫੀਡੈਂਸ ਹੋਰ ਬਣਦਾ ਜਾਂਦਾ।
ਬਿਹਤਰ ਬਣਦਾ
ਉਮੀਦ ਹੈ ਜੀ ਕਿ ਸਭ ਨੂੰ ਇਹ ਫਿਲਮ ਬਹੁਤ ਵਧੀਆ ਲੱਗੂਗੀ, ਬਹੁਤ ਪਸੰਦ ਆਊਗੀ, ਬਹੁਤ ਕੁਝ ਸਿੱਖ ਕੇ ਜਾਣਗੇ ਤੇ ਮਾਤਾ ਰਾਣੀ ਦੇ ਦਰਸ਼ਨ ਕਰਕੇ ਜਾਣਗੇ।
ਛੱਬੀ ਸਤੰਬਰ ਸਾਡੀ ਫਿਲਮ Chalo Bulawa Aaya Hai, ਪਲੀਜ਼ ਸਾਰੇ ਜਾਣੇ ਜਾ ਕੇ ਦੇਖਿਓ, ਸਾਨੂੰ ਰਿਵਿਊ ਦਿਓ ਤੇ ਦੱਸਿਓ ਕਿਵੇਂ ਲੱਗੀ।
ਗੁਆਚਿਆ ਲੱਗਦਾ ਹੈ।
ਜੀ, ਮੈਂ ਰਸਤਾ ਭਟਕ ਗਿਆ ਸੀ।
ਮੈਂ ਤੈਨੂੰ ਰਾਹੇ ਪਾ ਦਿੰਦੀ ਹਾਂ।
Nirpakh Post ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। Chalo Bulawa aaya hai, ਮਾਤਾ ਨੇ ਬੁਲਾਇਆ। ਤਾਂ ਬਾਲੀਵੁੱਡ ਦੇ ਵਿੱਚ ਇੱਕ ਨਵੀਂ ਫਿਲਮ ਜਿਹੜੀ ਆ ਐਂਟਰੀ ਲੈਣ ਜਾ ਰਹੀ ਹੈ। ਟ੍ਰੇਲਰ ਜਿਹੜਾ ਰਿਲੀਜ਼ ਹੋ ਚੁੱਕਿਆ ਹੈ, ਟ੍ਰੇਲਰ ਅਸੀਂ ਸਾਰਿਆਂ ਨੇ ਵੇਖਿਆ, ਬਾਕਮਾਲ ਸੀਗਾ। ਇੱਕ ਕਿਤੇ ਨਾ ਕਿਤੇ ਅਜਿਹੀਆਂ ਫਿਲਮਾਂ ਜਿਹੜੀਆਂ ਨੇ ਬਾਲੀਵੁੱਡ ਦੇ ਵਿੱਚ ਬਹੁਤ ਘੱਟ ਬਣਦੀਆਂ ਨੇ, ਕਿਉਂਕਿ ਕਨਸੈਪਟ ਬਿਲਕੁਲ ਅਲੱਗ ਹੈ। ਰਿਲੀਜੀਅਸ ਤੌਰ ਤੇ ਵੀ ਦੇਖਿਆ ਜਾਵੇ ਤੇ ਫੈਮਿਲੀ ਤੌਰ ਤੇ ਵੀ ਵੇਖਿਆ ਜਾਵੇ ਤਾਂ ਸਾਰੇ ਇਸ ਫਿਲਮ ਨੂੰ ਜਿਹੜਾ ਆ ਇੰਜੋਏ ਕਰ ਸਕਦੇ ਨੇ, ਕਿਉਂਕਿ ਅਜਿਹੇ ਕਨਸੈਪਟ ਜਿਹੜੇ ਨੇ ਅਕਸਰ ਅਸੀਂ ਬਾਲੀਵੁੱਡ ਦੇ ਵਿੱਚ ਬਣਦੇ ਹੋਏ ਵੇਖੇ ਨੇ। ਸੋ ਬਿਲਕੁਲ Chalo Bulawa aaya hai ਮੂਵੀ ਦੀ ਪੂਰੀ ਸਟਾਰ ਕਾਸਟ ਜਿਹੜੀ ਹੈ ਸਾਡੇ ਨਾਲ ਮੌਜੂਦ ਹੈ। Pukhraj Bhalla ਜੀ, Arvinder Kaur ਮੈਡਮ ਨੇ ਤੇ Honey mattu ਭਾਜੀ ਸਾਡੇ ਨਾਲ ਨੇ। ਆਪਾਂ ਇੱਕ ਵਾਰ ਸਵਾਗਤ ਕਰਦੇ ਹਾਂ। ਸੋ ਭਾਜੀ, ਤੁਹਾਡਾ ਸਾਰਿਆਂ ਦਾ nirpakh post ਤੇ ਬਹੁਤ ਬਹੁਤ ਸਵਾਗਤ ਹੈ।
Thank you sir, thank you.
Thank you very much, thank you.
So finally ਭਾਜੀ, ਲੰਮੀ ਉਡੀਕ ਤੋਂ ਬਾਅਦ ਫਿਲਮ ਆ ਰਹੀ ਹੈ ਤੇ ਕਿਤੇ ਨਾ ਕਿਤੇ ਤੁਸੀਂ ਕਹਿ ਲਓ ਇਸ ਫਿਲਮ ਦੇ ਵਿੱਚ ਅ, ਕੰਮ ਕਰ ਰਹੇ ਹੋ, ਤੁਸੀਂ ਬਹੁਤ ਸਟਰਗਲ ਕੀਤਾ ਕਿਤੇ ਦੇਖਿਆ ਜਾਵੇ, ਕਿਉਂਕਿ ਫਿਲਮ ਇੰਡਸਟਰੀ ਦੇ ਵਿੱਚ ਮੈਂ ਬੇਸਿਕਲੀ ਲੋਕ ਬਹੁਤ ਦੇਖੇ ਨੇ ਵੀ ਕਈਆਂ ਨੂੰ ਬਣਿਆ ਬਣਾਇਆ ਕਾਫੀ ਕੁਝ ਮਿਲ ਜਾਂਦਾ, ਹਾਲਾਂਕਿ ਤੁਹਾਨੂੰ ਬਣਿਆ ਬਣਾਇਆ ਮਿਲਿਆ, ਪਰ ਤੁਸੀਂ ਆਪਣੇ ਦਮ ਤੇ ਇੱਥੇ ਤੱਕ ਪਹੁੰਚੇ ਹੋ।
ਮੈਂ ਪਹਿਲਾਂ ਵੀ ਦੱਸ ਕੇ ਹਟਿਆ ਜੀ ਵੀ ਸਾਡਾ ਇਕਲੌਤਾ ਫੀਲਡ ਐਸਾ ਆ ਜਿੱਥੇ ਸਿਫਾਰਿਸ਼
ਹੂੰ ਹੂੰ
ਨਹੀਂ ਚੱਲਦੀ।
ਨਹੀਂ ਚੱਲਦੀ, ਜਾਂ ਕਹਿ ਲਓ ਜੇ ਚੱਲ ਵੀ ਜਾਂਦੀ ਆ ਤਾਂ ਲੋਕ ਮਿੰਟ ਲਾਉਂਦੇ ਆ ਨਕਾਰਨ
ਹੂੰ
ਹਾਂ ਬਿਲਕੁਲ।
ਨੂੰ, ਹੈ ਨਾ। ਸੋ ਕਿਉਂਕਿ ਸਾਡਾ ਸਾਰਾ ਕੰਮ ਸਭ ਦੇ ਸਾਹਮਣੇ ਆ, ਔਨ ਸਕਰੀਨ ਆ, ਔਨ ਰੈਕਰਡ ਆ,
ਹੂੰ ਹੂੰ
ਹੂੰ
ਅਤੇ ਇਸ ਕਰਕੇ ਜੋ ਜਨਤਾ ਨੂੰ, ਜੋ ਆਡੀਅੰਸ ਨੂੰ ਪਸੰਦ ਆਉਂਦਾ, ਉਹੀ ਮਕਬੂਲ ਹੁੰਦਾ ਅਤੇ ਉਹੀ ਸਿਰੇ ਚੜ੍ਹਦਾ।
ਹੂੰ ਬਿਲਕੁਲ।
ਸੋ ਆਪਣੇ ਵੱਲੋਂ ਸਾਰੇ ਜਾਣੇ, ਸਾਰਿਆਂ ਦਾ ਆਪੋ ਆਪਣਾ ਸਟਰਗਲ ਹੈ ਜੀ, ਹੈ ਨਾ।
ਹੂੰ ਹੂੰ ਬਿਲਕੁਲ।
ਕਿਸੇ ਦਾ ਮੇਨਟੇਨ ਰਹਿਣ ਦਾ ਸਟਰਗਲ ਹੈ,
ਹੂੰ
ਹੂੰ
ਹੈ ਨਾ, ਕਿਸੇ ਦਾ ਐਂਟਰੀ ਲੈਣ ਦਾ ਸਟਰਗਲ ਆ। ਸੋ ਜਿਹੜੇ ਬਿਹਾਈਂਡ ਦਾ ਕੈਮਰਾ ਵਾਲੇ ਲੋਕ ਨੇ, ਉਹਨਾਂ ਦਾ ਆਪਣਾ ਸਟਰਗਲ ਆ।
ਹੂੰ ਬਿਲਕੁਲ। ਹੂੰ
ਸੋ ਸਾਰੇ ਆਪੋ ਆਪਣੀ ਦੌੜ 'ਚ ਲੱਗੇ ਹੋਏ ਨੇ ਜੀ, ਅਤੇ ਪਰਮਾਤਮਾ ਦਾ ਸ਼ੁਕਰ ਹੈ ਕਿ ਇੱਥੇ ਤੱਕ ਪਹੁੰਚੇ।
ਹੂੰ ਹੂੰ ਸੋ ਅ, ਭਾਜੀ, ਜਦੋਂ ਪਹਿਲੀ ਵਾਰ ਤੁਹਾਡੇ ਕੋਲੇ ਫਿਲਮ ਆਈ ਸੀ ਤੋ ਅ, ਉਦੋਂ ਕਿਵੇਂ ਲੱਗਿਆ ਸੀਗਾ?
ਜੀ।
ਨਾਮ ਉਦੋਂ ਸੁਣਿਆ ਸੀਗਾ ਪਹਿਲਾਂ ਵੀ ਯਾਰ ਮੂਵੀ ਦਾ ਨਾਮ ਸਟਾਰਟਿੰਗ ਦੇ ਵਿੱਚ Chalo Bulawa aaya hai, ਕਿਵੇਂ ਦਾ ਮਹਿਸੂਸ ਹੋਇਆ ਸੀ ਕੁਛ?
ਐਕਚੁਅਲੀ ਪਹਿਲਾ ਨਾਮ ਇਸ ਫਿਲਮ ਦਾ ਬੁਲਾਵਾ ਸੀਗਾ ਜੀ, ਅਤੇ Chalo Bulawa aaya hai ਇਸ ਫਿਲਮ ਦਾ ਨਾਮ ਹੁਣ ਪਿੱਛੇ ਜਿਹੇ ਹੀ ਰੱਖਿਆ ਗਿਆ, ਅਤੇ ਜਦੋਂ ਅਸੀਂ ਪਹਿਲੀ ਵਾਰੀ ਪੂਰਾ ਨਾਂ ਸੁਣਿਆ ਤਾਂ ਉਦੋਂ ਫੀਲ ਇੱਦਾਂ ਦੀ ਆਈ ਕਿ ਹਾਂ ਯਾਰ, ਹੁਣ ਸੰਪੂਰਨ ਨਾਮ ਲੱਗ ਰਿਹਾ ਹੈ।
ਹੂੰ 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 ਬਿਲਕੁਲ ਕਿਉਂਕਿ ਹਾਂ ਕਿਉਂਕਿ ਅਸੀਂ ਪਿੰਡਾਂ ਦੇ ਵਿੱਚ ਕਹਿੰਦੇ ਆ ਚਲੋ ਅ, ਵੀ ਮਾਤਾ ਦੇ ਦਰਸ਼ਨ ਕਰਕੇ ਆਈਏ, ਬੰਦਾ ਕਹਿੰਦਾ ਵੀ ਕਦੋਂ ਜਾਣਾ ਹੈ, ਅ, ਜਦੋਂ ਮਾਤਾ ਦਾ ਬੁਲਾਵਾ ਆ ਗਿਆ
ਜੀ।
ਬੁਲਾਵਾ।
ਤਾਂ ਚਲੇ ਜਾਵਾਂਗੇ, ਹਨਾ?
ਜੀ ਜੀ ਜੀ। ਸੋ ਜਦੋਂ ਫਿਲਮ ਦੇ ਰਸ਼ਿਜ਼ ਦੇਖੇ, ਪਲੱਸ ਫਿਲਮ ਦੀ ਲੁੱਕ ਦੇਖੀ ਇੱਕ, ਹੈ ਨਾ, ਤਾਂ ਬਹੁਤ ਇੱਕ ਪੋਜ਼ਿਟਿਵ ਵਾਈਬ ਆਈ ਸਾਰੀ ਟੀਮ ਨੂੰ ਹੀ, ਹੈ ਨਾ, ਕਿ ਜੋ ਅਸੀਂ ਚਾਹੁੰਦੇ ਸੀਗੇ, ਜੋ ਅਸੀਂ ਬਣਾਉਣਾ ਚਾਹੁੰਦੇ ਸੀ, ਉਹ ਅਸੀਂ ਕਾਮਯਾਬ ਹੋਏ ਹਾਂ ਅਤੇ ਮਤਲਬ ਇੱਕ ਬਹੁਤ ਚੰਗੀ ਵਾਈਬ ਅਤੇ ਚੰਗੀ ਪੋਜ਼ੀਟਿਵ ਫੀਲ ਆ ਰਹੀ ਹੈ ਫਿਲਮ ਤੋਂ।
ਹੂੰ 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 ਹੂੰ
ਸੋ ਬਾਕੀ ਤਾਂ ਲੋਕ ਦੱਸਣਗੇ ਜੀ ਜਦੋਂ ਛੱਬੀ ਤਰੀਕ ਨੂੰ ਸਿਨੇਮਾ ਘਰਾਂ ਦੇ ਵਿੱਚ ਦੇਖਣਗੇ।
ਬਿਲਕੁਲ। ਹੂੰ ਅ, ਸੋ ਅਰਵਿੰਦਰ ਮੈਡਮ, ਤੁਹਾਡੇ ਕੋਲ ਜਦੋਂ ਸਭ ਤੋਂ ਪਹਿਲਾਂ ਫਿਲਮ ਆਈ ਸੀਗੀ, ਅ, ਮਤਲਬ ਤੁਸੀਂ ਪਹਿਲੀ ਵਾਰ ਵੇਖਿਆ ਵੀ ਯਾਰ ਰਿਲੀਜੀਅਸ ਟਾਈਪ ਦੀ ਫਿਲਮ ਹੈ, ਇਸ ਦੇ ਵਿੱਚ ਕਿਤੇ ਨਾ ਕਿਤੇ ਅੱਜ ਦੇ ਦੌਰ ਦੇ ਵਿੱਚ ਅਜਿਹੀਆਂ ਫਿਲਮਾਂ ਬਹੁਤ ਘੱਟ ਬਣਦੀਆਂ ਨੇ, ਬੇਸਿਕਲੀ ਆਪਾਂ ਜੇਕਰ ਬਾਲੀਵੁੱਡ ਦੀ ਗੱਲ ਕੀਤੀ ਜਾਵੇ, ਤੇ ਤੁਹਾਨੂੰ ਲੱਗਿਆ ਨਹੀਂ ਵੀ ਇੱਕ ਅਲੱਗ ਚੀਜ਼ ਜਿਹੜੀ ਆ ਬਾਲੀਵੁੱਡ ਦੇ ਵਿੱਚ ਐਂਟਰੀ ਲੈਣ ਜਾ ਰਹੀ ਹੈ ਹੁਣ?
ਹੂੰ। ਨਹੀਂ, ਅਲੱਗ ਤਾਂ ਬਿਲਕੁਲ ਹੈਗਾ, ਕਨਸੈਪਟ ਵੀ ਬਹੁਤ ਅਲੱਗ ਹੈ। ਜਦੋਂ ਇਹ ਫਿਲਮ ਬਾਰੇ ਮੈਂ ਡਿਸਕਸ ਕੀਤਾ ਤਾਂ ਉਹਨਾਂ ਨੂੰ ਐਂ ਲੱਗਿਆ ਵੀ ਇਹ ਧਾਰਮਿਕ ਫਿਲਮ ਕਰੇਂਗੀ ਜਾਂ ਜੋ ਵੀ ਹੈ।
ਹੂੰ ਹੂੰ
ਫਿਰ ਨਹੀਂ, ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਇਹ ਸਟੋਰੀ ਹੈ, ਇੱਕ ਕਹਾਣੀ ਹੈ, ਇੱਕ ਫਿਲਮ ਹੈ, ਜਿਵੇਂ ਦੀ ਫਿਲਮ ਹੋਣੀ ਚਾਹੀਦੀ ਹੈ।
ਸਟੋਰੀ ਹੈ, ਹੂੰ
ਔਰ ਅਸੀਂ ਬਲੈਸਡ ਹਾਂ ਕਿ ਇਹ ਇਸ ਤਰੀਕੇ ਦੀ ਸਟੋਰੀ ਦਾ ਅਸੀਂ ਹਿੱਸਾ ਬਣ ਚੁੱ ਬਣ ਚੁੱਕੇ ਹਾਂ ਜਾਂ ਹੈਗੇ ਹਾਂ, ਕਿਉਂਕਿ ਇਹਦੇ ਵਿੱਚ ਇੱਕ ਰਿਲੀਜੀਅਸ ਗੱਲ ਹੈ, ਸਿਆਣੀ ਗੱਲ ਆ ਅਤੇ ਮਾਤਾ ਰਾਣੀ ਦੀ ਗੱਲ ਆ।
ਹੂੰ ਹੂੰ ਬਿਲਕੁਲ।
ਇਹਦੇ ਨਾਲ ਨਾਲ ਇੱਕ ਬਹੁਤ ਹੀ ਜ਼ਿਆਦਾ ਸੋਹਣਾ ਸੋਸ਼ਲ ਮੁੱਦਾ ਆਪਾਂ ਚੱਕਿਆ ਹੋਇਆ, ਉਹ ਸਭ ਤੋਂ ਜ਼ਿਆਦਾ ਵਧੀਆ ਗੱਲ ਸੀਗੀ।
ਹੂੰ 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 ਸੋ ਅ, ਮੱਟੂ ਭਾਜੀ, ਤੁਹਾਡੇ ਤੇ ਆਉਂਦੇ ਆ। ਜੇਕਰ ਅੱਜ ਦੇ ਦੌਰ ਦੇ ਵਿੱਚ ਫਿਲਮਾਂ ਦੀ ਗੱਲ ਕੀਤੀ ਜਾਵੇ, ਅ, ਕਹਿ ਲਓ ਕਿ ਅ, ਮਨੋਰੰਜਨ ਦੇ ਨਾਲ ਜੁੜੀਆਂ ਫਿਲਮਾਂ ਜ਼ਿਆਦਾ ਆਉਂਦੀਆਂ ਨੇ ਬੇਸਿਕਲੀ, ਬਟ ਫਿਲਮ ਦੇ ਵਿੱਚ ਇੱਕ ਨਾਲ ਨਾਲ ਇੱਕ ਸੋਸ਼ਲ ਮੈਸੇਜ ਦੇਣਾ, ਲੋਕਾਂ ਨੂੰ ਅਵੇਅਰ ਕਰਨਾ, ਉਹ ਬੜਾ ਔਖਾ ਹੋ ਜਾਂਦਾ ਕਿਤੇ ਨਾ ਕਿਤੇ। ਫਿਰ ਇਸ ਫਿਲਮ ਦੇ ਵਿੱਚ ਤੁਹਾਨੂੰ ਇਹ ਜਿਹਾ ਲੱਗਾ ਵੀ ਹਾਂ ਯਾਰ ਅ, ਇਹ ਫਿਲਮ ਕਰਨੀ ਚਾਹੀਦੀ ਹੈ ਮੈਨੂੰ ਤੇ ਇਸ ਦੇ ਵਿੱਚ ਜੋ ਕਰੈਕਟਰ ਹੈ ਉਹ ਸਿਰਫ ਮੇਰੇ ਲਈ ਹੈ ਕਿਤੇ ਨਾ ਕਿਤੇ?
ਜੀ ਬਿਲਕੁਲ, ਜੇ ਕਰੈਕਟਰ ਮੇਰੇ ਲਈ ਸ਼ਾਇਦ ਤਾਂ ਹੀ ਉਹਨਾਂ ਨੇ ਮੈਨੂੰ ਅਪਰੋਚ ਕੀਤਾ ਵੀ ਯਾਰ ਕਰੈਕਟਰ ਕੋਈ ਕਰਾਉਂਦੇ ਆ।
ਹੂੰ ਹੂੰ ਹੂੰ
ਸੋ ਜਿਹੜੀ ਫਿਲਮ ਆ, ਪੰਜਾਬੀ ਸਿਨੇਮੇ 'ਚ ਬਹੁਤ ਘੱਟ ਫਿਲਮਾਂ ਇਹੋ ਜਿਹੀਆਂ ਬਣਦੀਆਂ ਨੇ, ਕਿਉਂਕਿ ਹਰ ਇੱਕ ਨੂੰ ਐਂ ਲੱਗਦਾ ਕਿ ਕਮਰਸ਼ੀਅਲ ਐਂਗਲ ਤੋਂ ਸ਼ਾਇਦ ਉਸ ਤਰੀਕੇ ਨਾਲ ਹੀ ਨਾ ਕਰ ਪਾਈਏ, ਪਰ ਉਹਦੇ ਨਾਲ ਨਾਲ ਐਂਟਰਟੇਨਮੈਂਟ ਦੇ ਜ਼ਰੀਏ ਆਪਾਂ ਇੱਕ ਗੱਲ ਨੂੰ ਕਹਿ ਜਾਣਾ, ਉਹ ਵੀ ਇਸ ਸਿਨੇਮੇ ਦੇ ਹਿੱਸੇ ਹੀ ਆਇਆ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਸੋ ਇੱਕ ਵਧੀਆ ਕੋਸ਼ਿਸ਼ ਕੀਤੀ ਗਈ ਹੈ ਸਾਡੀ ਟੀਮ ਵੱਲੋਂ, ਸਾਡੇ ਵੱਲੋਂ ਵੀ।
ਹੂੰ
ਵੱਡੀ ਗੱਲ ਇਹ ਕਿ ਇਹ ਸਬਜੈਕਟ ਨੂੰ ਚੂਜ਼ ਕੀਤਾ ਗਿਆ ਅਤੇ ਬਣਾਇਆ ਗਿਆ ਅਤੇ ਲੋਕਾਂ ਸਾਹਮਣੇ ਪੇਸ਼ ਕੀਤਾ ਗਿਆ।
ਹੂੰ
ਹੁਣ ਸੱਤ ਆਪਣਾ ਛੱਬੀ ਸੱਤ 'ਤੇ ਆ ਗਿਆ, ਛੱਬੀ ਸਤੰਬਰ ਨੂੰ ਪੇਸ਼ ਹੋਣੀ ਆ, ਛੱਬੀ ਸਤੰਬਰ ਨੂੰ ਰਿਲੀਜ਼ ਹੋਣੀ ਆ। ਤੁਸੀਂ ਦੇਖਣੀ ਆ, ਤੁਸੀਂ ਦੇਖ ਕੇ ਦੱਸਣੀ ਆ ਫਿਲਮ ਕਿੱਦਾਂ ਦੀ ਬਣੀ ਆ ਫਿਲਮ।
ਹੂੰ
ਯਾਰ ਮੈਨੂੰ ਹਸਾਣਾ ਰਵਿੰਦਰ, ਹਸਾਉਣ ਦੀ ਆ ਭਾਜੀ, ਉੱਧਰ ਵੇਖੋ, ਹਸਾ ਰਹੀ ਮੈਨੂੰ, ਉੱਧਰ ਦੇਖੋ, ਹੱਸੀ ਜਾ ਰਹੀ ਹੈ
ਸਵੇਰ ਦੇ ਅਸੀਂ ਇੰਟਰਵਿਊ ਕਰ ਰਹੇ ਹਾਂ, ਸਵੇਰ ਦੇ ਹਰ ਉਹਦੇ 'ਚ ਕਹਿ ਰਹੇ ਹਾਂ।
ਇੰਟਰਵਿਊ ਕਰ ਕਰਕੇ। ਛੱਬੀ ਸਤੰਬਰ ਨੂੰ ਸਾਡੀ ਫਿਲਮ ਰਿਲੀਜ਼ ਹੋਣੀ ਹੈ। ਮੈਂ ਸਿੱਧਾ ਮੁਕਾ ਤੇ ਹੀ ਆ ਗਿਆ, ਦੱਸੋ। ਛੱਬੀ ਸਤੰਬਰ ਛੱਬੀ ਸਤੰਬਰ ਨੂੰ ਸਾਡੀ ਫਿਲਮ ਰਿਲੀਜ਼ ਹੋਣੀ ਹੈ।
ਮੈਂ ਵੀ ਉਹੀ ਕਹਿਣ ਵਾਲਾ ਸੀਗਾ।
Chalo Bulawa aaya hai, ਮਾਤਾ ਨੇ ਬੁਲਾਇਆ ਹੈ।
ਹੂੰ
ਇਹ ਗੱਲ ਸੱਚੀ ਬਈ, ਜਿਹੜੀ ਲਾਈਨ ਬਣੀ ਹੈ ਨਾ, ਜਦੋਂ ਮਾਲਕ ਬੁਲਾਉਂਦਾ ਬੰਦਾ ਉਦੋਂ ਜਾਂਦਾ, ਨਹੀਂ ਤਾਂ ਬੰਦੇ ਦੀ ਕੋਈ ਔਕਾਤ ਹੀ ਨਹੀਂ, ਬੰਦਾ ਪੈਰ ਵੀ ਪੁੱਟ ਜਾਵੇ।
ਹੂੰ ਹੂੰ ਉਦੋਂ ਹੀ ਜਾਂਦਾ ਹੈ। ਹੂੰ
ਸੋ ਵੀ ਆਰ ਲੱਕੀ ਅਸੀਂ ਜਿਹੜੇ ਇਸ ਫਿਲਮ ਦਾ ਹਿੱਸਾ ਬਣੇ ਆ।
ਹੂੰ
ਸੋ ਬਾਕੀ ਹੋਰ ਮੈਂ ਬਾਹਲੀ ਗੱਲ ਨਾ ਕਰਦਾ ਆ, ਇਹੋ ਕਹੂੰਗਾ ਕਿ ਫਿਲਮ ਵਧੀਆ ਬਣੀ ਹੈ, ਇੱਕ ਚੰਗਾ ਮੈਸੇਜ ਦੇ ਕੇ ਜਾਂਦੀ ਹੈ ਜੋ ਸਾਡੀ ਆਮ ਜ਼ਿੰਦਗੀ 'ਚ ਚੱਲ ਰਿਹਾ।
ਹੂੰ ਹੂੰ ਹੂੰ
ਅਸੀਂ ਉਲਝੇ ਬਹੁਤ ਪਏ ਹਾਂ।
ਬਿਲਕੁਲ ਬਿਲਕੁਲ।
ਉਹਨਾਂ ਚੀਜ਼ਾਂ ਤੋਂ ਆਪਾਂ ਕਈ ਵਾਰੀ ਇਹ ਕਹਿੰਦੇ ਵੀ ਯਾਰ ਰੱਬ ਸਾਡੀ ਸੁਣ ਨਹੀਂ ਰਿਹਾ, ਕਰ ਨਹੀਂ ਰਿਹਾ, ਇੰਝ ਉਹਨੂੰ ਇਸ ਤਰ੍ਹਾਂ ਕਰਦੀ, ਉਹਨੂੰ ਉੱਦਾਂ ਕਰਦੀ।
ਹੂੰ ਹੂੰ
ਇਹ ਉਸ ਤਰੀਕੇ ਦੀ ਫਿਲਮ ਹੈ ਕਿ ਜਿਹੜਾ ਉਹ 'ਚ- ਉਹ ਆਸਥਾ ਨੂੰ ਵਿਸ਼ਵਾਸ ਦਾ ਰੂਪ ਦਿੱਤਾ ਗਿਆ ਵੀ ਉਹ ਚੀਜ਼ਾਂ ਹੁੰਦੀਆਂ ਨੇ, ਉਹ ਸਾਰਾ ਕੁਝ ਹੁੰਦਾ ਹੈ।
ਹੂੰ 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 ਹੂੰ
ਤੁਸੀਂ ਮੰਨ ਕੇ ਵੇਖੋ, ਤੁਸੀਂ ਨਾ ਮੰਨ ਕੇ ਵੇਖੋ, ਪਰ ਉਹ ਚੀਜ਼ਾਂ ਹੁੰਦੀਆਂ ਨੇ।
ਹੂੰ ਬਿਲਕੁਲ। ਸੋ ਅ, Pukhraj ਜੀ, ਕਈ ਵਾਰ ਅਸੀਂ ਅ, ਦੁਨਿਆਵੀ ਤੌਰ ਤੇ ਵੀ ਦੇਖਦੇ ਹਾਂ, ਕਈ ਲੋਕ ਹੁੰਦੇ ਨੇ ਜਿਹੜੇ ਨਾਸਤਿਕ ਨੇ, ਰੱਬ ਨੂੰ ਨਹੀਂ ਮੰਨਦੇ, ਬਟ ਕਦੇ ਨਾ ਕਦੇ ਲਾਈਫ ਦੇ ਵਿੱਚ ਅਜਿਹਾ ਇਨਸੀਡੈਂਟ ਹੁੰਦਾ ਹੈ, ਰੱਬ ਜਿਹੜਾ ਆ ਉਹਦੀ ਬਾਂਹ ਫੜ ਕੇ ਆਪਣੇ ਦਰ ਤੱਕ ਲੈ ਜਾਂਦਾ ਹੈ।
ਜੀ। ਹੂੰ ਹੂੰ
ਲੱਗਦਾ ਵੀ ਇਸ ਫਿਲਮ ਦੇ ਜ਼ਰੀਏ ਲੋਕਾਂ ਨੂੰ ਜਿਹੜੀ ਹੈ ਰੱਬ ਦੀ ਆਸਥਾ ਦੇ ਨਾਲ ਜੋੜਨ ਦਾ ਵੀ ਕੰਮ ਕੀਤਾ ਜਾਏਗਾ।
ਦੇਖੋ, ਆਪਣੇ ਵੱਲੋਂ ਤਾਂ ਸਾਡੀ ਸਾਰਿਆਂ ਦੀ ਇਹੀ ਟਰਾਈ ਹੈ ਜੀ ਵੀ ਜਿੰਨੇ ਵੱਧ ਤੋਂ ਵੱਧ ਭਗਤਾਂ ਨੂੰ, ਲੋਕਾਂ ਨੂੰ, ਆਡੀਅੰਸ ਨੂੰ ਅਸੀਂ ਜੋੜ ਸਕੀਏ, ਕਿਉਂਕਿ ਇੱਕ ਇਹ ਵੀ ਬਹੁਤ ਵੱਡਾ ਤੁਸੀਂ ਕਹਿ ਸਕਦੇ ਹੋ ਇਹ ਵੀ ਵਿੱਚ ਟਾਸਕ ਹੀ ਹੁੰਦਾ ਇਹ, ਜਦੋਂ ਤੁਸੀਂ ਕੋਈ ਵੀ ਚੀਜ਼ ਕੋਈ ਜੇ ਤੁਸੀਂ ਕੋਈ ਵੀ ਸਿਆਣੀ ਗੱਲ ਕਰਦੇ ਹੋ ਨਾ, ਉਹ ਇੱਕ ਸਿਨੇਮਾ ਹੀ ਐਸਾ ਮੀਡੀਅਮ ਆ ਜਿਹਦੇ ਨਾਲ ਨਾਲ, ਜਿਵੇਂ ਮੱਟੂ ਬਾਈ ਨੇ ਗੱਲ ਕੀਤੀ ਵੀ ਐਂਟਰਟੇਨਮੈਂਟ ਦੇ ਨਾਲ ਨਾਲ ਤੁਸੀਂ ਕੋਈ ਸਿਆਣੀ ਗੱਲ ਕਰ ਜਾਣੀ, ਕੋਈ ਪਤੇ ਦੀ ਗੱਲ ਕਰ ਜਾਣੀ, ਹੈ ਨਾ।
ਹੂੰ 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 ਟਾਸਕ ਹੀ ਹੁੰਦਾ ਕਹਿ ਲਓ। ਹੂੰ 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 ਹੂੰ
ਅਤੇ ਉਹ ਅਸੀਂ ਟਰਾਈ ਕੀਤਾ ਜੀ, ਕਿਉਂਕਿ ਜੇ ਸਿੱਧੀਆਂ ਸਿੱਧੇ ਤੌਰ 'ਤੇ ਬਹੁਤ ਲੋਕ ਜਿਵੇਂ ਡਿਬੇਟਸ ਹੁੰਦੀਆਂ ਨੇ ਜੀ, ਸਪੀਚਿਸ ਹੁੰਦੀਆਂ ਨੇ, ਹੈ ਨਾ, ਜਾਂ ਤੁਸੀਂ ਲਾ ਲਓ ਬੁੱਕਸ ਹੁੰਦੀਆਂ ਨੇ, ਡਾਕੂਮੈਂਟਰੀਜ਼ ਹੁੰਦੀਆਂ ਨੇ, ਉਹ ਚੀਜ਼ਾਂ ਦੇ ਨਾਲ ਉਹ ਨੋ ਡਾਊਟ ਉਹ ਇੱਕ ਪਾਰਟੀਕੂਲਰ ਏਜ ਤੋਂ ਬਾਅਦ ਲੋਕ ਡੈਫੀਨੇਟਲੀ ਉਹ ਚੀਜ਼ਾਂ ਨੂੰ ਫੋਲੋ ਕਰਦੇ ਨੇ, ਸੁਣਦੇ ਨੇ।
ਬਿਲਕੁਲ ਬਿਲਕੁਲ। ਹੂੰ ਹੂੰ ਡਾਕੂਮੈਂਟਰੀ ਲਾ ਲਓ ਚਲੋ। ਹੂੰ ਹੂੰ
ਬਟ ਜੇ ਤੁਸੀਂ ਯੂਥ ਨੂੰ ਕਨੈਕਟ ਕਰਨਾ ਚਾਹੁੰਦੇ ਹੋ, ਮਾਸ ਨੂੰ ਕਨੈਕਟ ਕਰਨਾ ਚਾਹੁੰਦੇ ਹੋ, ਉਹਦਾ ਮੈਨੂੰ ਲੱਗਦਾ ਸਭ ਤੋਂ ਵਧੀਆ ਸਭ ਸਭ ਤੋਂ ਵਧੀਆ ਉਹਦਾ ਜਿਹੜਾ ਸੋਰਸ ਆਫ ਮੀਡੀਅਮ ਉਹ ਸਿਨੇਮਾ ਹੀ ਹੈ।
ਬਿਲਕੁਲ ਬਿਲਕੁਲ। ਹੂੰ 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 ਹੂੰ
ਸੋ ਅਸੀਂ ਉਹੀ ਟਰਾਈ ਕੀਤਾ ਜੀ ਕਿ ਇੱਕ ਬਹੁਤ ਲਾਈਟ ਮੈਨਰ ਦੇ ਵਿੱਚ ਅਸੀਂ ਆਡੀਅੰਸ ਨੂੰ, ਯੂਥ ਨੂੰ ਕਨੈਕਟ ਕਰੀਏ ਅਤੇ ਜੋ ਅਸੀਂ ਗੱਲ ਕਹਿਣੀ ਚਾਹੁੰਦੇ ਹਾਂ ਉਹ ਉਹਨਾਂ ਤੱਕ ਪਹੁੰਚੇ ਅਤੇ ਉਹ ਨਾਲ ਨਾਲ ਐਂਟਰਟੇਨ ਵੀ ਹੋਣ।
ਹੂੰ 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 ਬਿਲਕੁਲ। ਅ, ਸੋ ਅਰਵਿੰਦਰ ਮੈਡਮ, ਅਸੀਂ ਟ੍ਰੇਲਰ ਦੇ ਵਿੱਚ ਵੀ ਦੇਖਿਆ ਹਾਸਾ ਮਖੌਲ ਵੀ ਸੀਗਾ, ਫੈਮਿਲੀ ਮੂਵੀ ਵੀ ਸੀ, ਕਿਤੇ ਨਾ ਕਿਤੇ ਸੈਂਟੀਮੈਂਟ ਸੈਂਟੀਮੈਂਟਸ ਵੀ ਹੈਗੇ ਸੀਗੇ, ਪਰ ਸੈੱਟ ਤੇ ਵੀ ਇਸੇ ਤਰੀਕੇ ਨਾਲ ਗਾਹ ਪੈਂਦਾ ਸੀਗਾ, ਹਾਸਾ ਮਖੌਲ ਹੁੰਦਾ ਹੀ ਰਹਿੰਦਾ ਸੀ ਪੂਰਾ।
ਉਹ ਬੈਠੇ ਨੇ ਉਸਤਾਦ ਜੀ ਹਾਸੇ ਮਖੌਲ ਦੇ ਦ ਕਿੰਗ।
ਮੈਂ ਦੇਖੋ, ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀ, ਮੱਟੂ ਜਿੱਥੇ ਹੋਵੇ ਉੱਥੇ ਸ਼ਰਾਰਤਾਂ ਨਾ ਹੋਣ ਤੇ ਗੱਲ ਹੀ ਨਹੀਂ ਬਣਦੀ।
ਦੇ ਵਾਹ ਬਾਈ, ਇਹ ਖਿਤਾਬ ਤੁਸੀਂ ਮੈਨੂੰ ਦੇ ਦਿੱਤਾ ਆ, ਬੜਾ ਅੱਛਾ ਲੱਗਾ।
ਤੁਸੀਂ ਲਿਆ ਆਪ।
ਬਸ ਬਈ ਮੈਨੂੰ ਮੈਨੂੰ ਇਹ ਹੁੰਦਾ ਵੀ ਠੀਕ ਆ, ਦਸ ਪੰਦਰਾਂ ਜਿੱਥੇ ਅ, ਸਾਰੇ ਜੀ ਇਕੱਠੇ ਹੋ ਕੇ ਬੈਠੇ ਹੋਣ ਨਾ ਬਈ, ਤੇ ਉਹ ਮ, ਆਪਣੇ ਆਪਣੇ ਕੰਮ 'ਚ ਰੋ- ਆਪਣੇ ਆਪਣੇ ਕੰਮ 'ਚ ਵੀ ਛੱਡੋ ਵੀ ਬਸ ਉਹ ਅੱਕ ਕੇ ਬਹਿ ਜਾਣੀ ਆ, ਕੁਛ ਇੱਦਾਂ ਦਾ ਮਾਹੌਲ ਜਾਂ ਬੋਰ ਹੋਣ ਦੇ ਹੋਣ, ਮੈਨੂੰ ਐਂ ਲੱਗਦਾ ਹੁੰਦਾ ਵੀ ਪਹਿਲੀ ਗੱਲ ਤਾਂ ਇਹ ਆਪਾਂ ਮਿਲਦੇ ਬਹੁਤ ਘੱਟ ਆ।
ਹੂੰ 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 ਬਿਲਕੁਲ।
ਜਦ ਇਹ ਦੇਖ ਲੈਣਗੇ ਪੰਜ ਸੱਤ ਕੁੜੀਆਂ ਬੈਠੀਆਂ ਨੇ, ਫਿਰ ਇਹ ਹੱਥ ਦੇਖਣ ਲੱਗ ਜਾਂਦੇ ਨੇ ਕੁੜੀਆਂ।
ਰਵਿੰਦਰ ਤੂੰ ਮੈਨੂੰ ਕਹਿ ਕਹਿ ਕੇ ਛਿੱਤਰਾਂ ਪਵਾ ਦੀ ਘਰੋਂ, ਪੰਜ ਸੱਤ ਕੁੜੀਆਂ ਬੈਠੀਆਂ ਹੁੰਦੀਆਂ ਹੱਥ ਵੇਖਣ, ਏਦਾਂ ਦਾ ਕੁਛ ਨਹੀਂ ਭਾਜੀ। ਮੈਂ ਤਾਂ ਚਲੋ ਉੱਦਾਂ ਸ਼ੁਗਲ ਮੇਲਾ ਹੁੰਦਾ ਆ ਸਾਰੇ ਜਣੇ, ਕੱਲਾ ਇਸ ਫਿਲਮ 'ਚ ਨਹੀਂ, ਜਿੱਥੇ ਵੀ ਮੈਨੂੰ ਐਂ ਲੱਗਦਾ ਹੁੰਦਾ ਕਿ
ਹੂੰ
ਜਿੱਥੇ ਵੀ ਕੁੜੀਆਂ ਦੇਖਣ।
ਉਹ ਯਾਰ ਐਮੀ ਸਰ ਦਾ ਡਾਇਲੌਗ ਨਹੀਂ ਸੀ, ਅਹ, ਹਾਸੀਆਂ ਖੇਡੀਆਂ।
ਨਹੀਂ ਨਹੀਂ ਬਈ, ਏਦਾਂ ਦੀ ਕੋਈ ਗੱਲ ਨਹੀਂ ਆ, ਪਰਿਵਾਰਾਂ ਵਾਂਗੂ ਰਹੀਦਾ ਆ, ਪਰਿਵਾਰ ਰਹੀਦਾ ਕੀ ਪਰਿਵਾਰ ਹੀ ਆ ਬਾਈ। ਟਾਈਮ ਬਾਅਦ ਅਹ, ਮਿਲੀਦਾ ਆ ਆਪਾਂ ਬਹੁਤ, ਅਹ, ਮੇਰੇ ਖਿਆਲ ਸਾਲ ਬਾਅਦ ਬਈ ਇਕੱਠੇ ਹੋਏ ਸੀ ਪੁਖਰਾਜ ਬਈ ਆਪਾਂ ਨ- ਫਿਲਮ ਦੇ ਵਿੱਚ।
ਹੂੰ ਹੂੰ
ਹਮ,
ਫਿਰ ਅਰਵਿੰਦਰ ਨਾਲ ਵੀ ਮੈਂ ਮੇਰੇ ਖਿਆਲ ਡੇਢ ਦੋ ਸਾਲ ਬਾਅਦ ਇਹ ਫਿਲਮ ਕੀਤੀ ਆਪਾਂ ਇਕੱਠੇ।
ਮੈਂ ਪਹਿਲਾ ਪ੍ਰੋਜੈਕਟ ਤੁਹਾਡੇ ਨਾਲ ਕੀਤਾ ਸੀ।
ਨਹੀਂ, ਆਪਾਂ ਪਹਿਲਾਂ ਕੀਤੀ ਸੀਗੀ ਸ਼ਾਹੀ ਮਾਜਰਾ।
ਹੂੰ
ਹਾਂ, ਤਾਂ ਪਹਿਲ ਮੇਰਾ ਪਹਿਲਾ ਪ੍ਰੋਜੈਕਟ ਤੁਹਾਡੇ ਨਾਲ ਸੀ ਨਾ।
ਹਾਂ, ਤੇ ਉਸ ਤੋਂ ਬਾਅਦ ਅਸੀਂ ਇੱਥੇ ਹੁਣ ਆਹ ਪ੍ਰੋਜੈਕਟ 'ਚ ਮਿਲੇ ਆ, Chalo Bulawa aaya hai.
ਹੂੰ
ਹੋਰ ਵੀ ਸਾਡੇ ਸੀਨੀਅਰ ਆਰਟਿਸਟ ਸੀਗੇ ਆਪਣਾ ਅ, Avtar Gill sir ਸੀਗੇ ਵਿੱਚ।
Avtar Gill sir.
ਨਹੀਂ, ਉਸ ਦਿਨ ਦੀ ਗੱਲ ਹੈ ਜਦੋਂ ਆਪਾਂ ਬੈਠੇ, ਜਿਹੜੀ ਤੁਹਾਨੂੰ ਯਾਦ ਆ ਗੱਲ।
ਅੱਛਾ ਅੱਛਾ, ਹੱਥ ਦੇਖ ਰਹੇ ਸੀ।
ਆਹੋ, ਤੇ ਉਹ ਸਾਰੇ ਆਪਣੀ ਆਪਣੀ ਮਸਤੀ 'ਚ ਬੈਠੇ ਨੇ ਚੁੱਪ ਜੇ ਕਰਕੇ।
ਹੂੰ
ਮੈਂ ਕਿਹਾ ਵੀ ਕੋਈ ਸ਼ੁਗਲ ਤਾਂ ਕਰੋ ਯਾਰ, ਬੰਦੇ ਨੂੰ ਯਾਦ ਤਾਂ ਰਵੇ। ਹੁਣ ਵੇਖੋ ਉਹ ਗੱਲ ਦਾ ਚਰਚਾ ਹੋ ਰਿਹਾ ਨਾ, ਜੇ ਯਾਦ ਆਵੇ।
ਬਿਲਕੁਲ, ਹੋ ਰਿਹਾ ਹੋ ਰਿਹਾ। ਹੂੰ
ਤਾਂ ਮੈਨੂੰ ਐਂ ਲੱਗਦਾ ਹਰ ਇੱਕ ਜਿਹੜੀ ਮੂਮੈਂਟ ਹੈ ਤੁਹਾਡਾ, ਹਰ ਇੱਕ ਜਿਹੜਾ ਟਾਈਮ ਹੈ ਨਾ, ਉਹਨੂੰ ਹੱਸ ਖੇਡ ਕੇ ਲੰਘਾ ਲਓ।
ਹੂੰ ਹੂੰ
ਨਹੀਂ ਤਾਂ ਟੈਨਸ਼ਨ ਪਰੇਸ਼ਾਨੀਆਂ 'ਚ ਬੰਦਾ ਇੰਨਾ ਡੁੱਬਾ, ਦਸ ਮਿੰਟ ਇਕੱਲਾ ਬਿਠਾ ਕੇ ਵੇਖੋ ਬੰਦੇ ਨੂੰ, ਉਹਨੇ ਸਿਰ ਫੜ ਕੇ ਬਹਿ ਜਾਣਾ।
ਹੂੰ
ਸੋ ਹੱਸਦੇ ਖੇਡਦੇ ਜਿਹੜਾ ਟਾਈਮ ਲੰਘ ਜੇ ਮੈਨੂੰ ਵਧੀਆ, ਉਹ ਵਧੀਆ ਲੱਗਦਾ।
ਹੂੰ
ਹਾਲਾਂਕਿ ਅੰਦਰ ਭਾਵੇਂ ਜੋ ਮਰਜ਼ੀ ਭੁਚਾਲ ਚੱਲ ਰਿਹਾ ਹੁੰਦਾ, ਪਰ ਜਦੋਂ ਬਾਹਰ ਤੁਸੀਂ ਕਿਸੇ ਨਾਲ ਹੱਸਣ ਖੇਡਣ ਵਾਲੀ ਗੱਲ ਕਰਦੇ, ਤੁਸੀਂ ਆਪ ਵੀ ਠੀਕ ਹੋ ਜਾਂਦੇ, ਅਗਲਾ ਬੰਦਾ ਵੀ ਠੀਕ ਹੋ ਜਾਂਦਾ।
ਹਮ
ਬਿਲਕੁਲ ਬਿਲਕੁਲ।
ਜੀ ਬਾਈ।
ਅ, ਸੋ ਪੁਖਰਾਜ ਭਾਜੀ, ਤੁਸੀਂ ਸ਼ੁਰੂਆਤ ਕੀਤੀ ਯਾਰ ਜਿਗਰੀ ਕਸੂਤੀ ਡਿਗਰੀ ਤੋਂ, ਕਹਿ ਲਓ ਵੀ ਉੱਥੋਂ ਸ਼ੁਰੂਆਤ ਕੀਤੀ, ਪਰ ਜੇਕਰ ਮੇਰੀ ਨਜ਼ਰ ਦੇ ਵਿੱਚ ਦੇਖਿਆ ਜਾਵੇ ਬਾਲੀਵੁੱਡ ਦੇ ਵਿੱਚ ਅਜੇ ਬਹੁਤ ਐਕਟਰਸ ਨੇ ਜੋ ਆਪਣੇ ਫਾਦਰ ਸਾਹਿਬ ਦੇ ਦਮ 'ਤੇ ਅੱਗੇ ਤੱਕ ਆਏ ਅਤੇ ਉਹਨਾਂ ਨੂੰ ਫਿਲਮਾਂ ਵੀ ਲਗਾਤਾਰ ਮਿਲ ਰਹੀਆਂ ਨੇ ਕਿਤੇ ਨਾ ਕਿਤੇ।
ਜੀ।
ਅਤੇ ਤੁਹਾਡੇ ਫਾਦਰ ਸਾਹਿਬ ਕਹਿ ਲਓ ਵੀ Comady ਦੇ ਕਿੰਗ ਸੀ, ਲੋਕਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਰਹਿਣਗੇ ਉਹ। ਤੁਸੀਂ ਕਦੇ ਗਏ ਹੋ ਉਹਨਾਂ ਦੇ ਕੋਲ ਵੀ ਹਾਂ ਫਾਦਰ ਸਾਹਿਬ ਹੁਣ ਅੱਗੇ ਕੰਮ ਚਾਹੀਦਾ ਜਾਂ ਫਿਰ ਕੁਛ?
ਐਕਚੁਅਲੀ ਮੇਰਾ ਨਾ ਜਾਂ ਸਾਡੀ ਟੀਮ ਦਾ ਲਾ ਲਓ, ਸ਼ੁਰੂ ਤੋਂ ਇਹੀ ਰਿਹਾ ਜੀ ਵੀ ਇੱਕ ਆਪਣੇ ਦੇਖੋ ਜਿਹੜੀਆਂ ਜਿਹੜੀਆਂ ਤਾਂ ਤੁਹਾਡੇ ਕੋਲ ਫਿਲਮਾਂ ਆ ਜਾਂਦੀਆਂ ਨੇ, ਹੈ ਨਾ, ਉਹਨਾਂ ਦੇ ਵਿੱਚੋਂ ਤੁਸੀਂ ਚੂਜ਼ ਕਰ ਲੈਂਦੇ ਹੋ ਵੀ ਮੈਨੂੰ ਆਹ ਪਸੰਦ ਆ ਰਹੀ ਹੈ ਜਾਂ ਫਲਾਣੀ ਆ ਰਹੀ ਹੈ ਜਾਂ ਕੋਈ ਇਹੋ ਜਿਹੀ ਫਿਲਮ ਜਿਹੜੀ ਤੁਹਾਡੇ ਦਿਲ
ਹੂੰ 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 ਆਪਸ ਹੂੰ
ਹਮ
ਨੂੰ ਚੰਗੀ ਲੱਗਦੀ ਹੈ।
ਹੂੰ
ਜਿਹੜੇ ਸਾਡੇ ਆਪਣੇ ਪ੍ਰੋਜੈਕਟਸ ਹੁੰਦੇ ਨੇ ਨਾ, ਉਹ ਅਸੀਂ ਚਾਹੁੰਦੇ ਹੁੰਦੇ ਹਾਂ ਵੀ ਵੀ ਮਤਲਬ ਉਹਦੇ ਤੇ ਨਾ ਅਸੀਂ ਪ੍ਰੀ ਪ੍ਰੋਡਕਸ਼ਨ ਵਰਕ
ਹੂੰ ਬਿਲਕੁਲ।
ਹੂੰ
ਚਾਹੁੰਦੇ ਹੁੰਦੇ ਆ ਵੀ ਸਾਡਾ ਉਹ ਘੱਟੋ ਘੱਟ ਛੇ ਸੱਤ ਮਹੀਨੇ, ਸਾਲ ਦਾ ਪ੍ਰੀ ਪ੍ਰੋਡਕਸ਼ਨ ਵਰਕ ਹੋਵੇ।
ਹੂੰ ਹੋ ਹੋਵੇ।
ਤਾਂ ਬਟ ਉਹਦੇ ਵਿੱਚ ਕੀ ਆ, ਉਹਦੇ 'ਚ ਪ੍ਰੋਡਕਸ਼ਨ ਜਦੋਂ ਸਾਨੂੰ ਚਾਹੀਦੀ ਹੁੰਦੀ ਆ ਤਾਂ ਉਹ ਬਜਟ ਵੱਧ ਜਾਂਦੇ ਨੇ, ਹੈ ਨਾ।
ਹੂੰ ਬਿਲਕੁਲ। ਹੂੰ
ਸੋ ਇਸ ਕਰਕੇ ਜੋ ਸਾਡਾ ਦਿਲ ਹੁੰਦਾ ਕਰਨ ਦਾ, ਉਹ ਇਹ ਹੁੰਦਾ ਵੀ ਅਸੀਂ ਆਪਣੇ ਪ੍ਰੋਜੈਕਟਸ ਵੱਧ ਤੋਂ ਵੱਧ ਕਰੀਏ, ਜਿੰਨੇ ਸਾਡੇ
ਹੂੰ ਹੂੰ ਹੂੰ
ਆਪਣੇ ਇਨ ਹਾਊਸ ਪ੍ਰੋਡਕਸ਼ਨ ਦੇ ਲਾ ਲਓ, ਜਾਂ ਇੱਕ ਅੱਗੇ ਹੁਣ ਅੱਗੇ ਮੇਰੀ ਨਵੰਬਰ 'ਚ ਫਿਲਮ ਆਉਣੀ ਆ, ਉਹਦਾ ਵੀ ਜਲਦੀ ਮੈਂ ਅਨਾਊਂਸ ਕਰੂੰਗਾ, ਉਹ ਸਾਡੀ ਇਨ ਹਾਊਸ ਪ੍ਰੋਡਕਸ਼ਨ ਆ।
ਹੂੰ ਹੂੰ ਹੂੰ
ਅਤੇ ਮਤਲਬ ਸਾਨੂੰ ਜ਼ਿਆਦਾਤਰ ਇਹ ਹੁੰਦਾ ਕਿ ਯਾਰ ਆਪਣੀ ਇਨ ਹਾਊਸ ਕਰੀਏ, ਜਿਹਦੇ 'ਚ ਤੁਸੀਂ ਆਪਣਾ ਕਰੈਕਟਰ ਆਪ ਕ੍ਰੀਏਟ ਕਰਕੇ
ਇਨ ਹਾਊਸ, ਇਨ ਹਾਊਸ।
ਹੂੰ
ਬਿਲਕੁਲ ਬਿਲਕੁਲ।
ਜੋ ਤੁਸੀਂ ਕਰਨਾ ਚਾਹੁੰਦੇ ਹੋ ਤੁਸੀਂ ਉਹ ਦਿਖਾ ਸਕੋ।
ਹੂੰ ਹੂੰ
ਹੂੰ
ਸੋ ਬਟ ਐਜ਼ ਸੱਚ ਕਦੀ ਨਾ ਤਾਂ ਜੀ ਕਿਹਾ ਅਤੇ ਨਾ ਇੱਦਾਂ ਕਹਿਣ 'ਤੇ ਅੱਜ ਕੱਲ੍ਹ ਕੋਈ ਐਡਾ ਸਾਊ ਆ ਵੀ ਕਹਿ ਦਿੰਦਾ ਵੀ ਹਾਂ ਬਈ ਇਹਨੂੰ ਲੈ ਲਾ, ਅਤੇ ਉਹ ਅਗਲਾ ਲੈ ਲੂਗਾ।
ਹੂੰ ਹੂੰ
ਹੂੰ ਹੂੰ।
ਹੂੰ ਮਤਲਬ
ਸੋ ਇਹ ਤਾਂ ਕਹਿਣ ਦੀ ਵੀ ਗੱਲ ਹੁੰਦੀ ਆ, ਜਦੋਂ ਤੁਸੀਂ ਪ੍ਰੈਕਟੀਕਲੀ ਫੀਲਡ 'ਚ ਉਤਰਦੇ ਹੋ ਉਦੋਂ ਬਹੁਤ ਸਾਰੀਆਂ ਹਰਡਲਸ ਹੁੰਦੀਆਂ, ਬਹੁਤ ਸਾਰੇ ਸਟਰਗਲਸ ਹੁੰਦੇ ਨੇ।
ਹੂੰ ਹੂੰ ਹੂੰ
ਸੋ ਇੱਦਾਂ ਹੀ ਆ।
ਨਾਲੇ ਮੈਨੂੰ ਲੱਗਦਾ ਵੀ ਇਹ ਸਭ ਤੋਂ ਵੱਡਾ ਐਗਜ਼ਾਮਪਲ ਹੈ ਔਰ ਬਹੁਤ ਸੁਪਰ ਡੁਪਰ ਹਿੱਟ ਐਗਜ਼ਾਮਪਲ ਹੈ ਯਾਰ ਜਿਗਰੀ।
ਹੂੰ ਬਿਲਕੁਲ ਬਿਲਕੁਲ।
ਜੇ ਆਏ ਕਿਸੇ ਨੇ ਕਿਹਾ ਹੁੰਦਾ ਤਾਂ ਨਹੀਂ ਇੱਦਾਂ ਹੋਣਾ ਸੀ, ਹਨਾ?
ਨਹੀਂ,
ਫਿਰ ਤਾਂ ਪੁਖਰਾਜ ਨੇ ਕਿਸੇ ਫਿਲਮ ਤੋਂ ਐਂਟਰੀ ਲੈਣੀ ਸੀ ਰਾਦਰ then, but ਇਹਨਾਂ ਨੇ ਆਪ ਆਬਵੀਅਸਲੀ ਮਿਹਨਤ ਕੀਤੀ ਹੈ, ਆਪ ਆਪਦੇ ਹੱਥੀਂ ਬਣਨਾ ਔਰ ਇਹ ਅਲੱਗ you know ਰਾਹ ਚੂਜ਼ ਕਰਨਾ, ਜਦ ਕਿ ਆਪਣੇ ਪੰਜਾਬੀ ਫਿਲਮਾਂ ਦੇ ਵਿੱਚ ਜਾਂ ਸਿਨੇਮਾ ਦੇ ਵਿੱਚ ਇਹ ਵੈਬ ਸੀਰੀਜ਼ ਦਾ ਤਾਂ ਰਿਵਾਜ਼ ਹੀ ਨਹੀਂ ਸੀਗਾ।
ਬਿਲਕੁਲ, ਫਿਲਮ ਤੋਂ entry ਲੈਣੀ ਸੀ। ਹੂੰ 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 ਬਿਲਕੁਲ ਬਿਲਕੁਲ। ਹੂੰ ਹੂੰ ਰਿਵਾਜ ਹੀ ਹੈ ਨਹੀਂ ਗਾ ਕਿਤੇ।
ਅਨੀਤਾ ਦੇਵਗਨ ਮੈਮ ਨਾ ਹਮੇਸ਼ਾ ਹੀ ਮੈਨੂੰ ਵੀ ਕਹਿੰਦੇ ਹੁੰਦੇ ਨੇ ਅਤੇ ਡੈਡ ਨੂੰ ਵੀ ਕਹਿੰਦੇ ਹੁੰਦੇ ਸੀ ਵੀ ਮੈਨੂੰ ਤੁਹਾਡੇ ਨਾਲ ਗਿਲਾ, ਤੁਸੀਂ ਪੁਖਰਾਜ ਨੂੰ ਕਦੀ ਪ੍ਰੋਪਰ ਲਾਂਚ ਨਹੀਂ ਦਿੱਤਾ
ਹਾਂ। ਹੂੰ
ਹੂੰ
ਤੁਸੀਂ, ਹੈ ਨਾ।
ਹੂੰ
ਬਟ ਮੈਨੂੰ ਐਂ ਲੱਗਦਾ ਵੀ ਜਿੱਦਾਂ ਚੱਲ ਰਿਹਾ, ਮੈਨੂੰ ਲੱਗਦਾ ਓਕੇ ਹੈ ਇਹ, ਕਿਉਂਕਿ ਜੇ ਹੁਣ ਫਰਜ਼ ਕਰ ਲਓ ਮੈਨੂੰ ਉਦੋਂ ਹੀ ਦੋ ਹਜ਼ਾਰ ਬਾਰਾਂ ਦੇ ਵਿੱਚ ਹੀ ਮੈਨੂੰ ਲਾਂਚ ਮਿਲ ਜਾਂਦਾ, ਜਦੋਂ ਮੈਂ ਪਹਿਲੀ ਸਟੂਪਿਡ ਸੈਵਨ ਜਦੋਂ ਆਈ ਸੀ, ਜੇ ਮੈਨੂੰ ਉਦੋਂ ਹੀ ਲਾਂਚ ਮਿਲ ਜਾਂਦਾ ਵੱਡਾ ਤਾਂ ਉਹਦਾ ਫਾਇਦਾ ਹੀ ਨਹੀਂ ਹੋਣਾ ਸੀ, ਨਾ
ਹੂੰ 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 ਬਿਲਕੁਲ। ਹੂੰ
ਹੂੰ
ਮੇਰੇ ਮੋਢਿਆਂ ਨੇ ਭਾਰ ਝੱਲਣਾ ਸੀ ਉਸ ਚੀਜ਼ ਦਾ ਅਤੇ
ਹੂੰ
ਹੂੰ
ਨਾ ਆਡੀਅੰਸ ਨੂੰ ਮਜ਼ਾ ਆਉਣਾ ਸੀ, ਉਹਦਾ ਕੋਈ ਫਾਇਦਾ ਹੀ ਨਹੀਂ ਸੀ।
ਬਿਲਕੁਲ ਬਿਲਕੁਲ।
ਸੋ ਮੈਨੂੰ ਲੱਗਦਾ ਜਦੋਂ ਹੌਲੀ ਹੌਲੀ ਬੰਦਾ ਸਟੈਪ ਬਾਏ ਸਟੈਪ ਕਰਕੇ ਪੌੜੀ ਚੜ੍ਹਦਾ ਆ,
ਫਾਇਦਾ ਨਹੀਂ ਸੀ। ਹੂੰ ਹੂੰ
ਹੂੰ
ਉਹ ਆਪ ਵੀ ਆਪਣੇ ਆਪ ਨੂੰ ਤਰਾਸ਼ਦਾ ਆ ਅਤੇ ਲੋਕਾਂ ਦਾ ਵੀ ਉਹਦੇ 'ਚ ਕੌਨਫੀਡੈਂਸ ਹੋਰ ਬਣਦਾ ਜਾਂਦਾ।
ਹੂੰ ਬਿਹਤਰ ਬਣਦਾ ਗੱਲ। ਹੂੰ ਤੇ ਕਿਤੇ ਨਾ ਕਿਤੇ ਆਪਣੇ ਦਮ ਤੇ ਖੜਾ ਹੋਣ ਦਾ ਇੱਕ ਅਲੱਗ ਹੀ ਮਜ਼ਾ ਹੈ।
ਜੀ, ਉਹ ਤਾਂ ਉਹ ਤਾਂ ਹੈ ਹੀ ਹੈ ਜੀ।
ਬਿਲਕੁਲ। ਸੋ ਬਿਲਕੁਲ, ਛੱਬੀ ਸਤੰਬਰ ਨੂੰ ਫਿਲਮ ਆ ਰਹੀ ਹੈ, ਤੁਸੀਂ ਗਰੰਟੀ ਲੈਂਦੇ ਹੋ ਪੂਰਾ ਪੈਸਾ ਵਸੂਲ ਹੈ, ਦਰਸ਼ਕ ਆਉਣਗੇ ਆਪਣੀ ਫੈਮਿਲੀ ਦੇ ਨਾਲ, ਹੱਸ ਕੇ ਜਾਣਗੇ, ਜਿਹੜੇ ਦੇ ਗਿਲਾ ਸ਼ਿਕਵੇ ਨੇ ਉਹ ਸਾਰੇ ਦੂਰ ਹੋ ਜਾਣਗੇ?
ਬਿਲਕੁਲ ਬਾਈ, ਕਿਉਂਕਿ ਫਿਲਮ ਜਿਹੜੀ ਸਾਡੀ ਬਣੀ ਉਹ ਤੁਹਾਨੂੰ ਬਹੁਤ ਕਨੈਕਟ ਕਰੂਗੀ, ਕਿਉਂਕਿ ਮੈਂ ਪਹਿਲਾਂ ਵੀ ਆਪਣੀ ਕਈ ਇੰਟਰਵਿਊ ਜਿਹੜੀਆਂ ਹੋਈਆਂ ਪਹਿਲਾਂ ਉਹ 'ਚ ਕਿਹਾ ਕਿ ਅਸੀਂ ਖੁਦ ਉਹ ਚੀਜ਼ ਨਾਲ ਕਨੈਕਟ ਹੋ ਗਏ ਸੀਗੇ ਜਦੋਂ ਅਸੀਂ ਸ਼ੂਟ ਕਰਦੇ ਸੀਗੇ ਫਿਲਮ ਨੂੰ।
ਹੂੰ ਹੂੰ ਹੂੰ
ਅਤੇ ਜਦੋਂ ਆਰਟਿਸਟ, ਜਦੋਂ ਐਕਟਰ ਜੁੜਿਆ ਹੁੰਦਾ ਨਾ, ਤਾਂ ਉਹਨੂੰ ਵੇਖਣ ਵਾਲਾ ਵੀ ਜੁੜ ਜਾਂਦਾ ਆਬਵੀਅਸ, ਕਿਉਂਕਿ ਐਨਰਜੀ ਸੇਮ ਹੋਈ ਹੁੰਦੀ ਹੈ।
ਹੂੰ ਬਿਲਕੁਲ ਬਿਲਕੁਲ। ਹੂੰ
ਜੇ ਅਸੀਂ ਉਸ ਤਰੀਕੇ ਨਾਲ ਜੁੜੇ ਹਾਂ ਤਾਂ ਆਡੀਅੰਸ ਵੀ ਉਸ ਤਰੀਕੇ ਨਾਲ ਜੁੜੂਗੀ ਅਤੇ ਵਧੀਆ ਮੈਸੇਜ ਲੈ ਕੇ ਜਾਣਗੇ ਘਰੇ।
ਹੂੰ ਹੂੰ
ਔਰ ਬਾਕੀ ਇਹ ਸਾਡੀ ਫਿਲਮ ਨਹੀਂ ਹੈ, ਤੁਹਾਡੀ ਆਪਣੀ ਫਿਲਮ ਆ, ਤੁਸੀਂ ਦੇਖ ਕੇ ਦੱਸਣਾ ਕਿਵੇਂ ਬਣੀ ਆ, ਕਿੱਦਾਂ ਲੱਗੀ ਆ, ਤਾਂ ਜੋ ਹੋਰ ਅ, ਪੰਜਾਬੀ ਸਿਨੇਮੇ 'ਚ ਇਸ ਤਰੀਕੇ ਦੀਆਂ ਫਿਲਮਾਂ ਬਣ ਸਕਣ।
ਹੂੰ ਹੂੰ ਹੋਰ ਹੋਰ ਕੰਟੈਂਟ।
ਜੀ।
ਤੇ ਸਾਨੂੰ ਪੂਰੀ ਉਮੀਦ ਹੈ ਜੀ ਕਿ ਸਭ ਨੂੰ ਇਹ ਫਿਲਮ ਬਹੁਤ ਵਧੀਆ ਲੱਗੂਗੀ, ਬਹੁਤ ਪਸੰਦ ਆਊਗੀ, ਬਹੁਤ ਕੁਝ ਸਿੱਖ ਕੇ ਜਾਣਗੇ ਤੇ ਮਾਤਾ ਰਾਣੀ ਦੇ ਦਰਸ਼ਨ ਕਰਕੇ ਜਾਣਗੇ।
ਹੂੰ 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 ਹੂੰ
ਛੱਬੀ ਸਪਟੈਂਬਰ ਸਾਡੀ ਫਿਲਮ Chalo Bulawa Aaya Hai, ਪਲੀਜ਼ ਸਾਰੇ ਜਾਣੇ ਜਾ ਕੇ ਦੇਖਿਓ, ਸਾਨੂੰ ਰਿਵਿਊ ਦਿਓ ਤੇ ਦੱਸਿਓ ਕਿਵੇਂ ਲੱਗੀ।
ਹੂੰ ਸੋ ਬਿਲਕੁਲ ਇਹ ਪੂਰੀ ਟੀਮ ਸੀਗੀ। ਸੋ ਛੱਬੀ ਸਤੰਬਰ ਨੂੰ ਫਿਲਮ ਆ ਰਹੀ ਹੈ ਚਲੋ ਬੁਲਾਵਾ ਆਇਆ। ਤੁਸੀਂ ਸਾਰਿਆਂ ਨੇ ਥੀਏਟਰਾਂ ਦੇ ਵਿੱਚ ਪਹੁੰਚਣਾ ਹੈ, ਫਿਲਮ ਵੇਖਣੀ ਹੈ, ਕਿਉਂਕਿ ਟ੍ਰੇਲਰ ਬਾਕਮਾਲ ਹੈ ਤੇ ਜੇਕਰ ਕੰਟੈਂਟ ਦੀ ਗੱਲ ਕੀਤੀ ਜਾਵੇ ਬਿਲਕੁਲ ਅਲੱਗ ਹੈ। ਅਜਿਹੀਆਂ ਫਿਲਮਾਂ ਅਸੀਂ ਜਿਹੜੀਆਂ ਸੀਗੀਆਂ ਬਾਲੀਵੁੱਡ ਦੇ ਵਿੱਚ ਆਮ ਦੇਖਣ ਨੂੰ ਮਿਲਦੀਆਂ ਨੇ, ਪਰ ਪਹਿਲੀ ਵਾਰ ਬਾਲੀਵੁੱਡ ਦੇ ਵਿੱਚ ਵੀ ਇੱਕ ਨਵੀਂ ਸ਼ੁਰੂਆਤ ਹੋਣ ਜਾ ਰਹੀ ਹੈ। ਯਕੀਨ ਮੰਨਿਓ, ਤੁਸੀਂ ਥੀਏਟਰ ਦੇ ਵਿੱਚੋਂ ਜਦੋਂ ਬਾਹਰ ਨਿਕਲੋਗੇ ਚਿਹਰੇ ਖਿੜੇ ਹੋਏ ਹੋਣਗੇ, ਕਿਉਂਕਿ ਫਿਲਮ ਦੇ ਵਿੱਚ ਦਮ ਹੈ।